ਸ਼ਰਮਸ਼ਾਰ ਕਰ ਦੇਣ ਵਾਲਾ ਮਨੁੱਖੀ ਤਸਕਰੀ ਦਾ ਘਿਨੌਣਾ ਮਾਮਲਾ ਸਾਹਮਣੇ ਆਇਆ ਹੈ। ਖਿਡੌਣੇ ਦੀ ਤਰ੍ਹਾਂ ਹੀ ਮਹਿਲਾ ਨੂੰ ਖਰੀਦਿਆ ਅਤੇ ਵੇਚਿਆ ਗਿਆ। ਬੰਦੂਕ ਮਜ਼ਦੂਰਾਂ ਦੀ ਤਰ੍ਹਾਂ ਕਰਾਉਂਦੇ ਰਹੇ ਮਹਿਲਾ ਤੋਂ ਕੰਮ ਅਤੇ ਦੱਸਦੇ ਕਿ ਸਰੀਰਕ ਸ਼ੋਸ਼ਣ, ਚਾਰ ਜਗ੍ਹਾ ਮਹਿਲਾ ਨੂੰ ਵੇਚਣ ਲੱਗੇ ਦੋਸ਼। ਸਿੱਖ ਜਥੇਬੰਦੀ ਦੇ ਵੱਲੋਂ ਕੀਤੀ ਗਈ ਮਹਿਲਾ ਦੀ ਮਦਦ, ਪੁਲਿਸ ਵਿੱਚ ਸ਼ਿਕਾਇਤ ਦਰਜ ਕਰਾ ਕੇ ਆਰੋਪੀਆਂ ਦੇ ਖਿਲਾਫ ਮੁਕੱਦਮਾ ਦਰਜ ਕਰਾਇਆ ਗਿਆ।
ਜੀ, ਜਲੰਧਰ ਦੇ। ਪਿੰਡ ਚਿੱਤਿਆਣੀ, ਪਿੰਡ ਚਿੱਤਿਆਣੀ ਜੀ।
ਜਲੰਧਰ ਕਿਹੜਾ ਪਿੰਡ ਰਮਨ ਜੀ? ਅੱਛਾ, ਤੇ ਵਿਆਹੇ ਕਿੱਥੇ ਤੁਸੀਂ?
ਵਿਆਹੇ ਸ਼ਾਹਕੋਟ ਸੀ ਵਿਆਹੀ ਹਾਂ।
ਸ਼ਾਹਕੋਟ ਵਿਆਹੇ ਸੀ।
ਹਾਂਜੀ।
ਕਿੰਨੇ ਸਾਲ ਹੋ ਗਏ ਵਿਆਹ ਹੋਏ ਨੂੰ?
ਵਿਆਹ ਨੂੰ ਹਾਂਜੀ, ਜ਼ਿਆਦਾ ਹੀ ਹੋ ਗਿਆ ਹੁਣ।
12-13 ਸਾਲ ਹੋ ਗਏ ਨੇ ਕਿ ਜ਼ਿਆਦਾ? ਅੱਛਾ ਅੱਛਾ, ਜ਼ਿਆਦਾ ਦੇਰ ਹੋ ਗਈ।
ਹਾਂਜੀ। ਹਾਂਜੀ।
ਤੇ ਉਹ ਘਰ ਵਾਲਾ ਕੀ ਕਰਦਾ ਸੀ ਤੁਹਾਡਾ?
ਘਰ ਵਾਲਾ ਆਟੋ ਚਲਾਉਂਦਾ ਸੀ, ਟੈਂਪੂ। ਹਾਂਜੀ।
ਆਟੋ ਚਲਾਉਂਦਾ ਸੀ।
ਹਾਂਜੀ।
ਕੀ ਗੱਲਬਾਤ ਹੋਈ? ਲੜਕੀ ਲਿਆ ਕੋਈ ਜਨਾਨੀ ਲਿਆ ਕੱਢ ਕੇ? ਕੀ
ਜਨਾਨੀ ਲਿਆ ਸੀ ਹੋਰ। ਹਾਂਜੀ।
ਜਨਾਨੀ ਹੋਰ ਲਿਆ?
ਘਰ ਵਾਲੀ ਹੋਰ ਲਿਆ ਸੀ। ਹਾਂਜੀ।
ਤੁਹਾਨੂੰ ਕੀ ਕਰਤਾ?
ਮੈਨੂੰ ਬਾਹਰ ਕੱਢ ਦਿੱਤਾ ਘਰੋਂ।
ਘਰੋਂ ਬਾਹਰ ਕੱਢਤਾ?
ਹਾਂਜੀ।
ਅੱਛਾ, ਬੱਚਾ ਸਮੇਤ?
ਹਾਂਜੀ, ਬੱਚੇ ਤੇ ਮੈਨੂੰ ਬਾਹਰ ਕੱਢ ਦਿੱਤਾ ਉਹਨੇ।
ਅੱਛਾ, ਫਿਰ ਤੇ ਤੁਹਾਡਾ ਤਾਏ ਦੇ ਲੜਕੇ ਨੇ ਕੀ ਗੱਲਬਾਤ ਹੋਈ?
ਹਾਂਜੀ, ਉਹਨੇ ਗਾਂਹ ਦੀ ਗਾਂਹ ਵੇਚ ਦਿੱਤਾ ਬਾਅਦ 'ਚ।
ਕਿਹਨੇ ਵੇਚਿਆ?
ਤਾਏ ਦੇ ਲੜਕੇ ਨੇ। ਹਾਂਜੀ।
ਤਾਏ ਦੇ ਲੜਕੇ ਨੇ ਗਾਂਹ ਵੇਚਿਆ?
ਹਾਂਜੀ।
ਅੱਛਾ, ਉਸ ਤੋਂ ਬਾਅਦ ਕੌਣ ਲੈ ਆਇਆ ਇਹਦੇ?
ਹਾਂਜੀ, ਜੋਤੀ ਲਈ ਸੀ ਰਾਜਸਥਾਨ ਚ। ਹਾਂਜੀ।
ਜੋਤੀ ਕਿੱਥੋਂ ਦੀ ਰਹਿਣ ਵਾਲੀ? Firozpur ਦੀ?
ਉਹ ਰਾਜਸਥਾਨ ਚ। ਹਾਂਜੀ।
ਅੱਛਾ, ਰਾਜਸਥਾਨ ਦੀ।
ਹਾਂਜੀ, ਰਾਜਸਥਾਨ ਚ ਰਹਿਣ ਵਾਲੀ ਸੀ।
ਅੱਛਾ, ਇੱਥੇ ਲਈ Firozpur ਪਹਿਲਾਂ?
ਹਾਂਜੀ। ਹਾਂਜੀ, ਇੱਥੇ ਲਈ Firozpur ਚ।
ਤੇ ਅੱਗੇ ਕਿੱਥੇ ਵੇਚਤਾ?
ਉਹਨੇ ਗਾਂਹ ਦੀ ਗਾਂਹ ਵੇਚਿਆ, ਇੱਥੇ ਆਪਣੀ ਮਾਂ ਕੋਲ ਛੱਡ ਗਈ ਸੀ।
ਮਾਂ ਕੋਲ ਛੱਡ ਕੇ?
ਆਪਣੀ ਮਾਂ ਨੇ ਲਾਲਚ ਚ ਵੇਚਿਆ ਪਹਿਲਾਂ।
ਅਗਾਂਹ ਵੇਚਤਾ?
ਹਾਂਜੀ।
ਕਿੱਥੇ ਵੇਚਿਆ? ਰਾਜਸਥਾਨ?
ਲਾਲਚੀ ਲੋਕ ਸੀ। ਹਾਂਜੀ, ਗਾਂਹ ਦੀਆਂ ਬੱਚਿਆਂ ਨੂੰ।
ਅੱਛਾ। ਤੇ ਮਾਂ ਕੀ ਕਰਾਉਂਦੀ ਸੀ ਉਹਦੀ ਘਰੇ?
ਹਾਂਜੀ। ਘਰੇ ਬੱਕਰੀਆਂ ਚਰਾਉਣੀਆਂ। ਹਾਂਜੀ, 11 ਸਾਲ ਹੋ ਗਏ।
11 ਸਾਲ ਹੋ ਗਏ ਨੇ।
ਹਾਂਜੀ। ਇੱਧਰ ਹਨ ਕੁੱਟਦੀ ਵੀ ਸੀ ਬਾਹਰ।
ਕੁੱਟਦੀ ਵੀ ਸੀ ਤੁਹਾਨੂੰ? ਕਿੰਨਾ ਕੁ ਕੁੱਟਦੀ ਸੀ?
ਕੁੱਟਦੀ ਮਾਰਦੀ ਬਾਹਰ ਕੱਢ ਦਿੰਦੀ, ਭੁੱਖੇ ਰੱਖਦੀ।
ਇਹ ਕੀ ਇਹਦੇ ਆ ਦੁਕਾਨ ਨੇ ਇਹਦੇ ਨਾਲ ਇਹ ਕੀ ਹੋਇਆ ਕੀ?
ਇਹ ਸੰਗਲਾਂ ਦੇ ਨਿਸ਼ਾਨ ਨੇ, ਸੰਗਲ ਲਾ ਕੇ ਬੰਨ੍ਹਦੇ।
ਇੰਨਾ ਕੁ ਤਸ਼ੱਦਦ ਹੈ?
ਹਾਂਜੀ, ਇੱਥੇ ਵੀ ਰੱਖਦੇ। ਹਾਂਜੀ।
ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਸੀ, ਬਾਹਰ ਨਹੀਂ ਨਿਕਲਣ ਦਿੰਦੇ?
ਸੰਗਲਾਂ ਨੂੰ ਬੰਨ੍ਹ ਕੇ ਰੱਖਦੇ ਸੀ। ਨਹੀਂ ਜੀ, ਬਾਹਰ ਨਹੀਂ ਨਿਕਲਦੇ। ਉਹਨਾਂ ਨੂੰ ਡਰ ਸੀ ਵੀ ਇਹ ਚਲੀ ਗਈ ਤਾਂ ਅਸੀਂ ਪੈਸੇ ਕਿੱਥੋਂ ਕਮਾਉਣੇ।
ਅੱਛਾ, ਪੈਸੇ ਕਮਾਉਂਦੇ ਸੀ ਤੁਹਾਡੇ?
ਪੈਸੇ ਵਾਲੇ ਕਿੱਥੋਂ।
ਠੀਕ ਹੈ।
ਹਾਂਜੀ, ਉਹਨਾਂ ਨੂੰ ਸੀ ਵੀ ਥਾਂ ਦਿਖਾ ਚਲ ਵੇਚਦੇ ਤਾਂ ਹੈਗੇ, ਸਾਡੀ ਮੰਨਦੀ ਹੈ ਵੀ ਨਾ ਨਿਆਣਾ ਕਿੱਥੇ ਨਹੀਂ ਹੈ ਰਮਨ ਵੀ ਕਿਹੜਾ ਕੋਈ ਸਾਡੇ ਤੇ ਹੋਵੇ ਪੈਸਾ।
ਹਾਂ ਹਾਂ। ਤੇ ਹੋਰ ਕੀ ਕੰਮ ਕਰਾਉਂਦੇ ਸੀ?
ਘਰ ਦਾ ਕੰਮ ਸਾਰਾ ਕਰਵਾਉਣਾ। ਹਾਂਜੀ।
ਘਰ ਦਾ ਕੰਮ, ਬੱਕਰੀਆਂ ਬੁੱਕਰੀਆਂ ਦੇ?
ਹਾਂਜੀ, ਬੱਕਰੀਆਂ ਚਰਾਉਣੀਆਂ। ਹਾਂਜੀ।
ਅੱਛਾ,
ਘਰ ਦਾ ਵੀ ਸਾਰਾ ਕਰਨਾ। ਹਾਂਜੀ।
ਪੈਸੇ ਦੀ ਕਮਾਈ ਦਾ ਸਾਧਨ ਬਣਾਇਆ ਸੀ ਤੇਰੇ ਕੋਲ?
ਕਮਾਈ ਦਾ ਸਾਧਨ ਉਹਨਾਂ ਨੂੰ ਬਾਹਲਾ ਬਣਾ ਲਿਆ ਮੈਨੂੰ ਸਗੋਂ।
ਤੇਰੇ ਕੋਲ?
ਹਾਂਜੀ।
ਅੱਛਾ, ਹੋਰ ਕਿੱਥੇ ਵੇਚਿਆ ਸੀ ਤੈਨੂੰ ਉਹਨੇ?
ਮੈਨੂੰ ਪਹਿਲਾਂ 80,000 ਚ ਵੇਚਿਆ ਰਾਜਸਥਾਨ ਚ।
ਇੱਥੇ? ਇੱਥੇ ਵੀ ਵੇਚਿਆ? ਕਿੰਨੀ ਜਗ੍ਹਾ ਤੇ ਵੇਚਿਆ ਤੈਨੂੰ?
ਰਾਜਸਥਾਨ ਚ ਵੇਚ ਦਿੱਤਾ।
ਚਾਰ ਜਗ੍ਹਾ ਤੇ? ਕਿੰਨੀ ਜਗ੍ਹਾ ਤੇ?
ਹਾਂ, ਚਾਰ ਜਗ੍ਹਾ ਵੇਚਿਆ ਹੈਗਾ। ਹਾਂਜੀ।
ਚਾਰ ਜਗ੍ਹਾ ਤੇ ਵੇਚਿਆ?
ਹਾਂਜੀ,
ਅੱਛਾ,
ਚਾਰ ਜਗ੍ਹਾ ਵੇਚ ਦਿੱਤਾ।
ਤੇ ਗਾਂਹ ਦੀ ਗਾਂਹ ਵੇਚ ਦਿੰਦੇ ਸੀਗੇ?
ਹਾਂਜੀ।
ਤੇ ਕਿਸ ਤਰ੍ਹਾਂ ਤੁਸੀਂ ਬਚ ਕੇ ਨਿਕਲ ਆਉਂਦੇ ਸੀਗੇ ਉੱਥੇ?
ਪਤਾ ਨਹੀਂ।
ਆਪਣੇ ਰਾਹੀਂ ਨਿਕਲਦੇ ਸੀ ਬਚ ਕੇ ਕਿਵੇਂ?
ਹਾਂਜੀ। ਹਾਂਜੀ।
ਠੀਕ।
ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਵੀਰ ਸਿੰਘ, ਗੱਤਕਾ ਪਾਰਟੀ।
ਹਾਂਜੀ। ਹਾਂਜੀ, ਗੁਰਵੀਰ ਸਿੰਘ, ਕੀ ਕਹਿਣਾ ਚਾਹੁੰਦੇ?
ਹਾਂਜੀ।
ਅੱਜ ਤੁਹਾਡੇ ਕੋਲ ਲੜਕੀ ਆਈ ਏ, ਲੜਕੀ ਤੁਸੀਂ ਰੱਖਿਆ ਹੈ, ਲੜਕੀ ਕੀ ਕਹਿ ਰਹੀ ਹੈ, ਮਤਲਬ ਕੀ ਕੀ ਕਿੱਦਾਂ ਦਾ ਤਸ਼ੱਦਦ ਹੋਇਆ?
ਇਹਨਾਂ ਜਿਹਨੂੰ ਕਹਿ ਸਕਦੇ ਹਾਂ ਜੀ ਕੋਈ ਸ਼ਬਦ ਨਹੀਂ ਜਿਹੜਾ ਬੱਚੀ ਦੇ ਉੱਤੇ ਤਸ਼ੱਦਦ ਹੋਇਆ। ਪਸ਼ੂਆਂ ਨਾਲ ਵੀ ਲੋਕ ਐਸਾ ਤਸ਼ੱਦਦ ਨਹੀਂ ਕਰਦੇ। ਜਦੋਂ ਇਹਦੇ ਹਾਲਾਤ ਵੇਖੇ, ਇਹਦੀਆਂ ਲੱਤਾਂ 'ਚ ਕੀੜੇ ਪਏ, ਕਿਰਮ ਪਏ ਹੋਏ ਸੀ। ਬੱਚੀ ਬਾਬਾ ਜੀ ਦੇ ਕੋਲੇ ਆ ਕੇ ਇੰਨੀ ਸਹਿਮੀ ਹੋਈ ਸੀ। ਵੇਖੋ, ਸਾਰੇ ਪਿੰਡ ਨੂੰ ਛੱਡ ਕੇ ਇਹਨੂੰ ਗੁਰੂ ਘਰ ਦਿਸਿਆ ਵੀ ਜੇ ਮੈਨੂੰ ਅੱਜ ਬਚਾ ਸਕਦਾ ਤੇ ਗੁਰੂ ਘਰ ਬਚਾ ਸਕਦਾ, ਤੇ ਗੁਰੂ ਨੇ ਗੁਰੂ ਕਿਰਪਾ ਕਰਕੇ ਬਾਂਹ ਫੜ ਲਈ। ਜਦੋਂ ਇਹ ਬੱਚੀ ਨੂੰ ਅਸੀਂ ਆ ਕੇ ਮਿਲੇ, ਇਹਨੂੰ ਇੰਨਾ ਹੌਸਲਾ ਹੋ ਗਿਆ, ਕਹਿੰਦੀ ਮੈਨੂੰ ਮੇਰੇ 100 ਸਿੰਘ ਮਿਲ ਪਿਆ ਮੈਨੂੰ।
ਸਰ, ਕੀ ਮਾਮਲਾ ਹੈਗਾ ਪੂਰਾ ਜੋ ਇਹ ਮਹਿਲਾ ਨੂੰ ਖਰੀਦਣ ਵੇਚਣ ਦਾ ਆਇਆ ਜੀ?
ਇਹ ਜੀ ਆਪਾਂ ਨੂੰ ਇੱਕ ਦਰਖਾਸਤ ਰਿਸੀਵ ਹੋਈ ਸੀਗੀ ਰਮਨਦੀਪ ਕੌਰ ਵੱਲੋਂ, ਤੇ ਉਹਨਾਂ ਦੀ ਦਰਖਾਸਤ ਸੀਗੀ ਕਿ ਉਹਨਾਂ ਨੂੰ 2-3 ਥਾਵਾਂ ਤੇ ਖਰੀਦਿਆ ਵੇਚਿਆ ਗਿਆ ਹੈ। ਤੇ ਉਹ ਬਰਖਿਲਾਫ ਸੀਗੀ ਜੀ ਪਰਮਜੀਤ ਕੌਰ ਵਲੂਰ ਪਿੰਡ ਤੋਂ ਤੇ ਇੱਕ ਕਪਤਾਨ ਨੇ ਨਰਾਇਣਗੜ੍ਹ ਤੋਂ, ਤੇ ਇਹਨਾਂ ਦੇ ਚਚੇਰੇ ਭਰਾ ਸੀਗੇ ਜੀ, ਜਿੱਥੇ ਇਹਨਾਂ ਦੇ ਮਾਤਾ ਪਿਤਾ ਦੀ ਡੈਥ ਤੋਂ ਬਾਅਦ ਇਹ ਰਹਿੰਦੀ ਸੀ। ਉਸ ਤੋਂ ਬਾਅਦ ਇਹਨੂੰ ਇੱਕ ਕਿਸੇ ਲੇਡੀਜ਼ ਨਾਲ ਤੋਰ ਦਿੱਤਾ ਜਾਂਦਾ ਹੈ, ਜਿੱਥੇ ਉਹ ਲੇਡੀਜ਼ ਹੀ ਵਾਰ-ਵਾਰ ਅੱਗੇ ਇਹਨੂੰ ਵੇਚਦੀ ਹੈ। ਤੇ ਉਸ ਤੋਂ ਬਾਅਦ ਜਦੋਂ ਇੱਥੇ ਫਿਰੋਜ਼ਪੁਰ ਆ ਕੇ ਇਹ ਗੁਰਦੁਆਰਾ ਸਾਹਿਬ ਵਿੱਚ ਆਉਂਦੀ ਹੈ ਤੇ ਇੱਥੋਂ ਦੇ ਪਾਠੀਆਂ ਨੇ ਜਦੋਂ ਇਹਨਾਂ ਨੂੰ ਵੇਖਿਆ ਤੇ ਉਹ ਆਪਣੇ ਥਾਣੇ ਕੁੱਲਗੜ੍ਹੀ ਵਿਖੇ ਫਿਰੋਜ਼ਪੁਰ ਲੈ ਕੇ ਆਏ। ਤੇ ਉਸ ਤੋਂ ਬਾਅਦ ਆਪਾਂ ਜੀ 71/25 ਮੁਕੱਦਮਾ ਦਰਜ ਕੀਤਾ ਅੰਡਰ ਸੈਕਸ਼ਨ 143 ਤੇ 144 BNS। ਇੱਕ ਜਿਹੜੀ ਪਰਮਜੀਤ ਕੌਰ ਮੁੱਖ ਆਰੋਪੀ ਹੈ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ।